ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ।
ਜੈ ਭਾਰਤ।
ਅੱਜ ਅਸੀਂ ਬਲਾਕ ਫਿਰੋਜ਼ਪੁਰ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਅਹੁਦੇਦਾਰ ਇਕੱਠੇ ਹੋਏ ਆ, ਜਿਹਦੇ ਵਿੱਚ ਲਗਭਗ ਅ, ਫਿਰੋਜ਼ਪੁਰ ਬਲਾਕ ਦੇ ਛੱਬੀ ਸਤਾਈ ਪਿੰਡ ਜਿਹੜੇ ਹੈਗੇ ਆ, ਉਹ ਜਿਹੜੀ ਅੱਜ ਦੀ ਲਿਸਟ ਦੇ ਵਿੱਚ ਸ਼ਾਮਲ ਕੀਤੇ ਨੇ। ਇਹ ਜਿਹੜੀ ਲਿਸਟ ਆ, ਅਸੀਂ ਆਪਣੇ ਲੈਵਲ ਤੋਂ ਨਹੀਂ ਬਣਾਈ। ਇਹ ਬਹੁਤ ਦਿਨਾਂ ਤੋਂ ਦਫ਼ਤਰ ਵੱਲੋਂ ਕਿਹਾ ਜਾਂਦਾ ਸੀ ਕੰਮ ਬੰਦ ਆ, ਕੰਮ ਬੰਦ ਆ, ਕੰਮ ਬੰਦ ਆ। ਇਸ ਦੇ ਸੰਬੰਧ 'ਚ ਅਸੀਂ ਲਗਾਤਾਰ ਛੇ ਵਾਰ ਅਸੀਂ ਪ- ਚੰਡੀਗੜ੍ਹ ਅ, ਪਹੁੰਚੇ ਹਾਂ। ਮੋਹਾਲੀ ਦੇ ਵਿੱਚ ਜੇਡੀਸੀ ਪੰਜਾਬ ਦੇ ਜਿਹੜਾ ਮਨਰੇਗਾ ਦਾ ਪੂਰੇ ਪੰਜਾਬ ਦਾ ਹੈੱਡ ਆਫਿਸ ਆ, ਉੱਥੇ ਪਹੁੰਚੇ ਹਾਂ। ਪੰਜ ਵਾਰ ਅਸੀਂ ਧਰਨੇ ਦੇ ਰੂਪ 'ਚ ਪਹੁੰਚੇ ਹਾਂ ਤੇ ਛੇਵੀਂ ਵਾਰ ਅਸੀਂ ਆਰਡਰਾਂ ਦੀ ਕਾਪੀ ਲੈਣ ਗਏ। ਪਾਣੀ ਹੋਣ ਦੇ ਕਾਰਨ ਕਾਪੀ ਤਾਂ ਨਹੀਂ ਮਿਲ ਸਕੀ, ਲੇਕਿਨ ਉਹਨਾਂ ਨੇ ਉੱਥੋਂ ਫੋਨ ਰਾਹੀਂ ਜਿਹੜਾ ਹੈਗਾ ਉਹ ਸੂਚਿਤ ਕੀਤਾ ਤੇ ਸਾਡੇ ਐਡੀਸ਼ਨਲ ਡਿਪਟੀ ਕਮਿਸ਼ਨਰ ਮੈਡਮ ਨੇ ਸਾਡੇ ਤੋਂ ਪਿੰਡਾਂ ਦੀ ਰਿਪੋਰਟ ਮੰਗੀ। ਅਸੀਂ ਉਸ ਰਿਪੋਰਟ ਨੂੰ ਜਿਹੜਾ ਹੈਗਾ ਸ਼ਾਮਲ ਕੀਤਾ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਜਿਹੜੇ ਬਲਾਕਾਂ ਦੇ ਜਿਹੜੇ ਅ, ਮਨਰੇਗਾ ਮਜ਼ਦੂਰ ਆਗੂ ਸੀਗੇ, ਉਹਨਾਂ ਦੀ ਲਿਸਟ ਬਣਾਈ ਆ, ਜਿਹਦੇ ਵਿੱਚੋਂ ਛੱਬੀ ਤੋਂ ਲੈ ਕੇ ਸਤਾਈ ਪਿੰਡ ਜਿਹੜੇ ਹੈਗੇ ਆ, ਉਹ ਬਲਾਕ ਫਿਰੋਜ਼ਪੁਰ ਨਾਲ ਜੁੜਦੇ ਆ। ਉਸ ਤੋਂ ਬਾਅਦ ਕੱਲ੍ਹ ਨੂੰ ਗੁਰੂ ਹਰਸਹਾਏ ਬਲਾਕ ਦੇ ਵਿੱਚ ਵੀ ਇਸੇ ਤਰ੍ਹਾਂ ਅਸੀਂ ਇੱਕ ਲਿਸਟ ਜਿਹੜੀ ਮਿਲੀ ਹੋਈ ਆ ਸਾਨੂੰ ਐਡੀਸ਼ਨਲ ਡਿਪਟੀ ਕਮਿਸ਼ਨਰ ਵੱਲੋਂ ਜਿਹੜੀ ਅ, ਕੱਢੀ ਗਈ ਆ, ਉਸ ਦੇ ਸਬੰਧ ਵਿੱਚ ਅਸੀਂ ਅ, ਸਾਰਿਆਂ ਦਫ਼ਤਰਾਂ ਤੋਂ ਜਾਣ ਤੋਂ ਬਾਅਦ ਅਸੀਂ ਲਗਭਗ ਤੀਹ ਤਰੀਕ ਨੂੰ ਅ, ਜਿਹੜਾ ਹੈਗਾ ਵਾਰ ਬਣੂਗਾ, ਮੰਗਲਵਾਰ ਬਣੂਗਾ ਤੀਹ ਤਰੀਕ ਨੂੰ। ਤੀਹ ਤਰੀਕ ਲਾਸਟ ਮਹੀਨਾ ਚਾਹੇ, ਉਸ ਤੋਂ ਬਾਅਦ ਪਹਿਲੀ ਤਰੀਕ ਜਿਹੜੀ ਆਣੀ ਆ, ਇਹਨਾਂ ਦੋਵਾਂ ਤਰੀਕਾਂ ਦੇ ਵਿੱਚ ਅਸੀਂ ਚੰਡੀਗੜ੍ਹ ਨੂੰ ਜਿਹੜਾ ਅ, ਰਵਾਨਗੀ ਕਰਨੀ ਆ। ਵੀ ਸ- ਅਸੀਂ ਆ ਜਿਹੜਾ ਮੰਗ ਪੱਤਰ ਅ, ਜ਼ਿਲ੍ਹਾ ਅ, ਪੰਜਾਬ ਦੇ ਹੈੱਡਕੁਆਟਰ ਦੇ ਕਹਿਣ ਤੇ ਲਿਸਟਾਂ ਦਿੱਤੀਆਂ ਸੀਗੀਆਂ ਤੇ ਪੰਜਾਬ ਦੇ ਹੈੱਡਕੁਆਟਰ ਨੂੰ ਵੀ ਜਿਹੜਾ ਆ ਜ਼ਿਲ੍ਹੇ ਹੈੱਡਕੁਆਟਰ ਨੇ ਮੰਨਿਆ ਸੀਗਾ ਤੇ ਜ਼ਿਲ੍ਹੇ ਹੈੱਡਕੁਆਟਰ ਨੂੰ ਜਿਹੜਾ ਬਲਾਕ ਵਾਲੇ ਆ ਉਹ ਨਹੀਂ ਮੰਨ- ਮੰਨ ਰਹੇ। ਮੰਗਲਵਾਰ ਬਣੇਗੀ ਤੀਹ ਤਰੀਕ, ਜੇ ਕੋਈ ਜੋਤਾਂ ਦਾ ਜ਼ੋਰ ਹੋਇਆ, ਲਗਭਗ ਤਰੀਕ ਅੱਗੇ ਪਿੱਛੇ ਕਰਨੀ ਪਈ ਤੇ ਪਹਿਲੀ ਤਰੀਕ ਜਿਹੜੀ ਹੈਗੀ ਆ ਦਸਵੇਂ ਮਹੀਨੇ ਦੀ ਨੂੰ। ਅਸੀਂ ਸਾਰੇ ਜਿਹੜੇ ਮਨਰੇਗਾ ਆਗੂ ਆ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਜਿਹੜੀਆਂ ਤੁਹਾਡੇ ਕੋਲੇ ਲੇਬਰਾਂ ਹੈਗੀਆਂ, ਉਹ ਅ, ਰੇਲਵੇ ਸਟੇਸ਼ਨ ਫਿਰੋਜ਼ਪੁਰ ਛਾਉਣੀ ਤੱਕ ਤੁਸੀਂ ਆਉਣਾ ਹੈ। ਉਸ ਤੋਂ ਅੱਗੇ ਝੰਡਾ ਜਿਹੜਾ ਹੈਗਾ ਉਹ ਪਾਰਟੀ ਦਾ ਹੋਊਗਾ। ਝੰਡੇ ਦਾ ਥੋੜ੍ਹਾ ਘਣਾ ਖਰਚਾ ਪਊਗਾ, ਉਹ ਤੁਹਾਨੂੰ ਦੇਣਾ ਪਊਗਾ। ਜਿਹੜੇ ਨਵੇਂ ਬੰਦੇ ਆ ਰਹੇ ਆ ਉਹਨਾਂ ਨੂੰ ਦੇਣਾ ਪਊਗਾ, ਜਿਹੜੇ ਪੁਰਾਣੇ ਬੰਦੇ ਆ ਰਹੇ ਆ ਉਹਨਾਂ ਨੂੰ ਨਹੀਂ ਦੇਣਾ ਪਊਗਾ। ਤਾਂ ਆਪਾਂ ਹੁਣ ਚੰਡੀਗੜ੍ਹ ਲਾਸਟ ਜਿਹੜਾ ਧਰਨਾ ਹੈਗਾ ਉਹ ਲਾਉਣਾ, ਉੱਥੇ ਰੋਸ ਪ੍ਰਦਰਸ਼ਨ ਕਰਨਾ, ਜਿਹਦੇ ਵਿੱਚ ਇਹ ਆਪਣੀਆਂ ਹੱਕੀ ਮੰਗਾਂ ਜਿਹੜੀਆਂ ਹੈਗੀਆਂ ਉਹ ਰੋਸ ਪ੍ਰਦਰਸ਼ਨ ਕਰਨ ਦੇ ਨਾਲ ਮੀਡੀਆ ਵਾਲੇ ਹੋਣਗੇ, ਇੰਟੈਲੀਜੈਂਸੀ ਵਾਲੇ ਹੋਣਗੇ ਤੇ ਅਫਸਰ ਵੀ ਹੋਣਗੇ। ਉੱਥੋਂ ਬਾਈ ਹੈਂਡ ਆਰਡਰ ਹੋ ਪਏ ਨੇ ਕਿ ਇੱਕ ਪੰਜਾਬ ਦੇ ਵਿੱਚੋਂ ਮਨਰੇਗਾ ਜਿਹੜੇ ਅਫਸਰ ਨੇ ਉਹਨਾਂ ਦੇ ਵਿੱਚੋਂ ਇੱਕ ਟੀਮ ਬਣੇਗੀ, ਉਹ ਟੀਮ ਦੀ ਕਮੇਟੀ ਬਣੇਗੀ। ਉਹ ਕਮੇਟੀ ਜਿਹੜੀ ਹੈਗੀ ਆ ਉਹ ਆਪਣੇ ਨਾਲ ਤਾਲਮੇਲ ਰੱਖੇਗੀ। ਆਪਾਂ ਉਸ ਕਮੇਟੀ ਨੂੰ ਆਪਣੇ ਮੰਗ ਪੱਤਰ ਸ਼ਿਕਾਇਤਾਂ ਦੇਣੀਆਂ, ਬੇਰੁਜ਼ਗਾਰੀ ਭੱਤੇ ਦੀਆਂ ਦੇਤੀਆਂ, ਚਾਹੇ ਸਾਨੂੰ ਭਾੜਾ ਕਿਰਾਇਆ ਨਹੀਂ ਮਿਲ ਰਿਹਾ, ਚਾਹੇ ਸਾਡੇ ਪੈਸੇ ਜਿਹੜੇ ਹੈਗੇ ਆ ਘੱਟ ਪਾਏ ਜਾਂਦੇ ਆ, ਉਹ ਕਮੇਟੀ ਜਿਹੜੀ ਹੈਗੀ ਉਹ ਬਣੀ ਪਈ ਆ। ਉਹਦੀ ਡਿਊਟੀ ਜਿਹੜੀ ਹੈਗੀ ਉਹ ਤੀਹ ਤਰੀਕ ਨੂੰ ਚਾਹੇ ਪਹਿਲੀ ਤਰੀਕ ਨੂੰ ਆਰਡਰਾਂ ਦੇ ਵਿੱਚ ਉਹ ਆਪਾਂ ਲੈ ਕੇ ਆਵਾਂਗੇ। ਉਸ ਕਮੇਟੀ ਦੇ ਵਿੱਚ ਆਪਾਂ ਆਪਣੀਆਂ ਸ਼ਿਕਾਇਤਾਂ ਕੰਮ ਜਿਹੜਾ ਹੈਗਾ ਉਹ ਗੱਲਾਂ ਕਰਾਂਗੇ। ਅੱਜ ਅਸੀਂ ਫਿਰੋਜ਼ਪੁਰ ਬਲਾਕ ਦੇ ਵਿੱਚ ਜਿਹੜੀ ਦਰਖਾਸਤ ਦਿੰਦੇ ਹਾਂ, ਅਸੀਂ ਦਰਖਾਸਤ ਜਦੋਂ ਦੇਣ ਆਉਣੇ ਆ, ਘਰ ਚੋਂ ਨਿਕਲਦੇ ਆ, ਅਸੀਂ ਕਿਰਾਇਆ ਭਾੜਾ ਪੈਟਰੋਲ ਮਚਾਉਂਦੇ ਆ, ਨਾਲ ਪਲੱਸ ਸਾਡੀ ਦਿਹਾੜੀ ਮਰਦੀ ਆ। ਸੌ ਰੁਪਏ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਲਿਖਣ ਵਾਲਾ ਕੰਪਿਊਟਰ ਤੇ ਖਰਚਾ ਲੈ ਲੈਂਦਾ। ਤਾਂ ਸਾਡੀਆਂ ਹਜ਼ਾਰਾਂ ਔਰ ਲੱਖਾਂ ਦਰਖਾਸਤਾਂ ਨੇ ਜਿਹੜੀਆਂ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਨੱਪ ਕੇ ਬੈਠਾ ਹੋਇਆ, ਲੇਕਿਨ ਸਾਡਾ ਨੁਕਸਾਨ ਹੋ ਰਿਹਾ, ਲੇਕਿਨ ਉਹ ਬਾਜ ਨਹੀਂ ਆਂਦਾ। ਉਹ ਲਗਾਤਾਰ ਲੁੱਟ ਦੀ ਜਿਹੜੀ ਹੈਗੀ ਆ ਬੜੀ ਵੱਡੀ ਸਕੂਟ ਮਾਰ ਰਿਹਾ। ਅੱਜ ਇੱਟਾਂ ਵਾਲੀ ਤੋਂ ਸਰਪੰਚ ਖੁਦ ਆਪ ਬਿਆਨ ਦੇ ਰਿਹਾ ਕਿ ਐਮ ਐਲ ਏ ਦੇ ਨਾਲ ਰਲ ਕੇ ਤੇ ਨਾਲ ਵੀਡੀਓ ਮਿਲਿਆ ਹੋਇਆ, ਨਾਲ ਸੈਕਟਰੀ ਮਿਲੇ ਹੋਇਆ, ਤਾਂ ਤੇਤੀ ਲੱਖ ਰੁਪਈਆ ਜਿਹੜਾ ਹੈਗਾ ਉਹਦੀ ਗ੍ਰਾਂਟ ਜਿਹੜੀ ਖਾਧੀ ਗਈ ਆ। ਤਿੰਨ ਲੱਖ ਰੁਪਈਆ ਉਹਨਾਂ ਨੇ ਇਕੱਠਾ ਕਰਕੇ ਪਿੰਡ ਦਾ ਜਿਹੜਾ ਖਰਚ ਕੀਤਾ। ਜੇ ਸਰਪੰਚ ਜਿਹੜੇ ਸਟੇਟਮੈਂਟ ਦੇ ਰਹੇ ਆ, ਉਹ ਦੱਸ ਰਹੇ ਆ ਕਿ ਭਾਈ ਇਸ ਤਰ੍ਹਾਂ ਦਾ ਸਾਨੂੰ ਰਵੱਈਆ ਕਰ ਰਹੇ ਆ, ਸਾਡੇ ਆਮ ਮਜ਼ਦੂਰਾਂ ਦਾ ਕੀ ਸੁਧਾਰਨ ਹੋਏਗਾ? ਇਹ ਚੰਡੀਗੜ੍ਹ ਆਉਣ ਤੋਂ ਬਾਅਦ ਇੱਕ ਬੀਬੀਆਂ ਦੀ ਕਮੇਟੀ ਬਣੇਗੀ, ਉਹ ਸਧਾਰਨ ਕਮੇਟੀ ਹੋਏਗੀ, ਲੇਕਿਨ ਪੱਚੀ ਤੋਂ ਲੈ ਕੇ ਤੀਹ ਬੀਬੀਆਂ ਤੱਕ ਜਿਹੜੀਆਂ ਬਜ਼ੁਰਗ ਮਾਤਾ ਨੇ, ਜਿਨ੍ਹਾਂ ਨੂੰ ਘਰੋਂ ਕੋਈ ਬੱਚਾ ਨਹੀਂ ਘਰ ਦੇ ਵਿੱਚ ਚੰਗਾ ਸਮਝਦਾ, ਉਹਨਾਂ ਨੂੰ ਸਭਾ ਵੱਲੋਂ ਅਹੁਦਾ ਦਿੱਤਾ ਅਹੁਦਾ ਦਿੱਤਾ ਜਾਏਗਾ। ਸਭਾ ਵੱਲੋਂ ਉਹਨਾਂ ਦੀ ਡਿਊਟੀ ਲੱਗੇਗੀ ਕਿ ਦਫ਼ਤਰਾਂ 'ਚ ਕਿਹੜਾ ਕਿਹੜਾ ਕੰਮ ਕਰਨਾ ਹੈ। ਮੈਂ ਬੇਨਤੀ ਕਰਦਾ ਕਿ ਹਰ ਬਲਾਕ ਦੇ ਵਿੱਚੋਂ ਪੰਜ ਤੋਂ ਲੈ ਕੇ ਦਸ ਕਮੇਟੀਆਂ ਜਿਹੜੀਆਂ ਤੁਸੀਂ ਬਜ਼ੁਰਗ ਮਾਤਾ ਜਿਹੜੀਆਂ ਮਨਰੇਗਾ ਨਾਲ ਜੁੜੀਆਂ ਹੋਈਆਂ, ਉਹਨਾਂ ਦਾ ਜੌਬ ਕਾਰਡ ਹੋਣਾ ਜ਼ਰੂਰੀ ਆ। ਉਹਨਾਂ ਦਾ ਇੱਕ ਸਧਾਰਨ ਕਮੇਟੀ ਬਣਾਵਾਂਗੇ। ਤਾਂ ਜੇ ਸਾਨੂੰ ਮੰਗ ਪੱਤਰ ਦੇਣ ਤੇ ਬਾਰ-ਬਾਰ ਦਫ਼ਤਰਾਂ 'ਚ ਜਾਣ ਤੇ ਜੇ ਸਾਨੂੰ ਕੋਰਟ ਕਚਹਿਰੀਆਂ ਤੋਂ ਇਨਸਾਫ ਨਹੀਂ ਮਿਲਿਆ, ਤੇ ਉਹ ਸਧਾਰਨ ਕਮੇਟੀ ਨੂੰ ਕੁਝ ਪਾਵਰਾਂ ਦੇਵਾਂਗੇ, ਉਹ ਸੁਧਾਰ ਕਰੇਗੀ ਮਨਰੇਗਾ ਮਜ਼ਦੂਰਾਂ ਦਾ ਵੀ, ਜਿਹੜੇ ਮੇਟ ਖਰਾਬ ਕਰਦੇ ਆ ਉਹਨਾਂ ਦਾ ਵੀ, ਤੇ ਜਿਹੜੇ ਦਫ਼ਤਰਾਂ ਦੇ ਵਿੱਚ ਮਨਰੇਗਾ ਮੁਲਾਜ਼ਮ ਨੇ ਉਹਨਾਂ ਦਾ ਵੀ ਸੁਧਾਰ ਕਰਨਾ। ਮੈਂ ਤੁਹਾਡੇ ਤੋਂ ਆਸ ਰੱਖਦਾ ਵਾਂ, ਪੂਰੀ ਉਮੀਦ ਰੱਖਦਾ ਕਿ ਕੋਈ ਵੀ ਜਿਹੜਾ ਹੈਗਾ ਨਵਾਂ ਹੋਵੇ ਪੁਰਾਣਾ ਹੋਵੇ, ਉਹ ਚੰਡੀਗੜ੍ਹ ਦੀ ਤਿਆਰੀ ਕਰੇ। ਜਿਹੜਾ ਚੰਡੀਗੜ੍ਹ 'ਚ ਸਾਡੇ ਨਾਲ ਸ਼ਾਮਲ ਹੋਏਗਾ ਉਹਦੀ ਜ਼ਿੰਮੇਵਾਰੀ ਵੀ ਲਾਂਗੇ। ਤਾਂ ਨਾਲ ਉਸ ਤੋਂ ਬਾਅਦ ਅਸੀਂ ਆ ਜਿਹੜਾ ਚੰਡੀਗੜ੍ਹ ਤੋਂ ਬਾਅਦ ਅਸੀਂ ਦਿੱਲੀ ਦੇ ਵਿੱਚ ਇੱਕ ਕੂਚ ਕਰਨਾ ਹੈ, ਉਹ ਲਗਾਤਾਰ ਕਰਦੇ ਰਹਿਣਾ। ਉਹਦੇ ਵਿੱਚ ਕੀ ਸਾਡੀਆਂ ਸ਼ਰਤਾਂ ਹੋਣਗੀਆਂ ਮੇਨ, ਐਨੂੰ ਧਿਆਨ ਕਰਿਓ। ਜੇ ਆਪਾਂ ਪਿਛਲੀਆਂ ਗੱਲਾਂ ਮਨਾ ਲਈਆਂ, ਇਹ ਵੀ ਗੱਲ ਜਿਹੜੀ ਆਪਾਂ ਬੋਲ ਰਹੇ ਹਾਂ, ਇਹ ਵੀ ਮਨਾਈ ਜਾਣੀ ਆ। ਇਹ ਪਤਾ ਕਿ ਨਰੇਗਾ 'ਚ ਲੁੱਟ ਹੋ ਰਹੀ ਆ। ਲੁੱਟ ਕਰਨ ਦੀ ਮਨਰੇਗਾ ਜਿਹੜਾ ਆਗੂ ਹੁੰਦਾ, ਮੇਟ ਹੁੰਦਾ, ਉਹਨੂੰ ਤਾਂ ਇਸ਼ਾਰਾ ਹੀ ਕੀਤਾ ਜਾਂਦਾ ਦਫ਼ਤਰਾਂ ਵੱਲੋਂ ਪੂਰਾ। ਉਹਨਾਂ ਨੂੰ ਜਿਹੜਾ ਹੈਗਾ ਪਿੱਛੇ ਹੱਥ ਹੁੰਦਾ ਵੀ ਇਸ ਤਰੀਕੇ ਨਾਲ ਲੁੱਟ ਕਰ। ਕੰਪਿਊਟਰ ਸ਼ੋਅ ਹੁੰਦਾ, ਆਨਲਾਈਨ ਦਫ਼ਤਰਾਂ ਵਾਲੇ ਕਰਦੇ ਆ ਤੇ ਨਾਲ ਉੱਥੋਂ ਦੇ ਜਿਹੜੇ ਸਿਆਸੀ ਲੋਕ ਹੈਗੇ ਆ, ਉਹ ਕਰਦੇ ਆ। ਉਹਨਾਂ ਨੂੰ ਆਪਾਂ ਸਜ਼ਾ ਦਿਵਾਉਣ ਲਈ, ਕਿਉਂਕਿ ਅੱਗੇ ਸਜ਼ਾ ਇੱਕ ਤਾਂ ਹੈਗੀ ਆ, ਸਜ਼ਾ ਹੈਗੀ ਆ ਉਹਨਾਂ 'ਚ ਵੀ ਉਹਨੂੰ ਕਿੰਨੇ ਘਪਲੇ ਦੇ ਨਾਲ ਕਿੰਨੀ ਸਜ਼ਾ ਮਿਲ ਸਕਦੀ ਆ, ਪਰ ਉਸ ਸਜ਼ਾ ਨੂੰ ਆਪਾਂ ਡਬਲ ਕਰਾਉਣਾ, ਚਾਹੇ ਚਾਰ ਗੁਣਾ ਵਧਾਉਣਾ, ਉਹ ਆਪਾਂ ਲਿਖ ਕੇ ਦੇਵਾਂਗੇ ਕਿ ਨਰੇਗਾ 'ਚ ਵੀ ਇਹੋ ਜਿਹੀ ਅੰਡਰ ਸੈਕਸ਼ਨ ਧਾਰਾ ਹੋਵੇ ਕਿ ਜਿਹੜਾ ਕਿ ਕਾਨੂੰਨ ਦੇ ਵਿੱਚ ਲਿਖਿਆ ਕਿ ਇਹ ਕਤਲ ਦੀ ਇੰਨੀ ਸਜ਼ਾ, ਇਹ ਰੇਪ ਕੇਸ ਦੀ ਇੰਨੀ ਸਜ਼ਾ, ਇਹ ਚੋਰੀ ਦੀ ਇੰਨੀ ਸਜ਼ਾ, ਇਹ ਨਜਾਇਜ਼ ਅਸਲੇ ਦੀ ਇੰਨੀ ਸਜ਼ਾ। ਇਸੇ ਤਰ੍ਹਾਂ ਹੀ ਨਰੇਗਾ ਦੇ ਵਿੱਚ ਜਿਹੜੇ ਲੋਕ ਚੋਰੀ ਕਰਦੇ ਨੇ, ਉਹਨਾਂ ਦੀ ਸਜ਼ਾ ਵੀ ਜਿਹੜੀ ਹੈਗੀ ਆ, ਉਹ ਡਬਲ ਹੋਵੇ ਜਾਂ ਚਾਰ ਗੁਣਾ ਹੋਵੇ। ਉਹ ਸਾਡੇ ਕੋਲੇ ਐਕਟ ਹੈਗਾ ਜਿੱਥੇ ਸਜ਼ਾ ਲਿਖੀ ਹੋਈ ਆ। ਉਸ ਨੂੰ ਵਾਧਾ ਮੰਗਣ ਲਈ ਅਸੀਂ ਜਿਹੜਾ ਦਿੱਲੀ ਤੱਕ ਅਪਰੋਚ ਕਰਾਂਗੇ। ਉਹ ਪੰਜਾਬ ਸਰਕਾਰ ਨਹੀਂ ਕਰ ਸਕਦੀ, ਉਹ ਦਿੱਲੀ ਤੋਂ ਹੀ ਹੋਣਾ। ਤਾਂ ਉਹ ਜਦੋਂ ਲਾਗੂ ਹੋ ਗਿਆ ਤਾਂ ਐਟੋਮੈਟਿਕ ਨਰੇਗਾ ਦਾ ਬਚਾਅ ਹੋਏਗਾ, ਨਰੇਗਾ ਦੇ ਵਿੱਚੋਂ ਜਿਹੜੀ ਲੁੱਟ ਹੈਗੀ ਆ, ਉਹ ਬੰਦ ਹੋਏਗੀ, ਸਹੀ ਲੋੜਵੰਦ ਬੰਦਿਆਂ ਨੂੰ ਮਿਲੇਗੀ। ਮੈਂ ਬੇਨਤੀ ਕਰੂੰਗਾ ਹਰ ਇੱਕ ਬਲਾਕ ਦੇ ਵਿੱਚੋਂ ਸਧਾਰਨ ਕਮੇਟੀ ਨੂੰ ਅਸੀਂ ਅੱਗੇ ਹੁਣ ਟ੍ਰੇਨ ਕਰਨਾ, ਤਾਂ ਇਹ ਮੇਰੀ ਗੱਲ ਨੂੰ ਮੰਨਦਿਆਂ ਹੋਇਆਂ ਆਪਦੇ ਪਿੰਡਾਂ ਚੋਂ ਆਗੂ ਆਪਦੇ ਲਿਸਟ ਦੇਣਗੇ। ਤਾਂ ਨਾਲ ਪੂਰੀ ਚੰਡੀਗੜ੍ਹ ਦੀ ਤੀਹ ਤੋਂ ਲੈ ਕੇ ਤੀਹ ਲਾਸਟ ਤਰੀਕ ਆ, ਮੰਗਲਵਾਰ ਦੀ ਬਣੇਗੀ, ਬੁੱਧਵਾਰ ਦੀ ਪਹਿਲੀ ਬਣੇਗੀ। ਆਪਾਂ ਚੰਡੀਗੜ੍ਹ ਦੀ ਤਿਆਰੀ ਕਰਨੀ ਹੈ। ਕਾਫੀ ਦਿਨਾਂ ਦੇ ਕਹਿ ਰਹੇ ਸੀ, ਇਹ ਲਾਸਟ ਜਿਹੜਾ ਗੇੜਾ ਆਪਣਾ ਚੰਡੀਗੜ੍ਹ ਦਾ ਹੋਏਗਾ, ਉਸ ਤੋਂ ਬਾਅਦ ਦਿੱਲੀ ਦੀ ਤਿਆਰੀ ਕਰਾਂਗੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ।